रहे हैं और ये संस्कारी लोग हैं जो आज भी शांतिप्रिय ढंग से सरकार को ये बताना चाहते हैं कि ये वाल्मीकि
ਬੰਦ ਤੇ ਕਰਾ ਰਹੇ ਆ, ਉਹ ਇੱਕ ਲਾਈਨ ਕਢਾਉਣ ਦੀ ਕਹਿੰਦੇ, ਬਾਕੀ ਉਹ ਮੁਸ਼ਕਲ ਕੱਢ ਕੇ ਨਹੀਂ ਕਰਾਣੀ। ਉਹ ਕਹਿੰਦੇ ਤੁਹਾਡਾ ਨਾਂ ਲਈ ਜਾਂਦੇ ਬਾਰ-ਬਾਰ। ਉਹ ਕਹਿੰਦੇ ਕੋਈ ਗੱਲ ਨਹੀਂ।
ਹੈਲੋ ਸਰ, ਮੁੜ ਗਏ ਸਾਰੇ, ਉਹ ਸਾਰੇ ਮੁੜ ਗਏ।
ਆ ਹੋ ਗਈ ਗੱਡੀਆਂ ਤੇ।
ਉਹ ਬੈਕ ਹੋ ਗਿਆ। ਹੈਲੋ।
ਇਸੇ
ਉਹਨੇ ਚਾਰ ਪੰਜ ਗੱਡੀਆਂ ਨਾਲ ਆਪਣੇ ਭੈਣ ਭਰਾ ਆ।
ਬੈਠੇ ਰਹੋ, ਬੈਠੇ ਰਹੋ ਯਾਰ।
ਇਹ ਚੱਲਦੇ ਨੇ, ਕਿਹਾ ਵਾ ਕਿ ਮੈਂ ਨਹੀਂ ਰਸਤਾ ਖੋਲਾਂਗਾ ਜੀ।
ਮੇਰਾ ਨਾਮ ਸ਼ਸ਼ੀ ਗਿੱਲ ਹੈ ਜੀ ਔਰ ਮੈਂ ਪਾਵਨ ਵਾਲਮੀਕੀ ਤੀਰਥ ਐਕਸ਼ਨ ਕਮੇਟੀ ਦਾ Punjab ਪ੍ਰਧਾਨ ਹਾਂ। ਔਰ ਅੱਜ ਜਿਹੜਾ ਧਰਮ ਯੁੱਧ ਮੋਰਚੇ ਵੱਲੋਂ ਭਗਵਾਨ ਵਾਲਮੀਕੀ ਤੀਰਥ ਧਰਮ ਯੁੱਧ ਮੋਰਚਾ ਇੱਕ ਮੰਚ ਬਣਾਇਆ ਗਿਆ, ਉਹਦੇ ਮਾਧਿਅਮ ਤੋਂ ਸਾਰੇ ਸੰਗਠਨਾਂ ਦਾ ਸਮਰਥਨ ਲੈ ਕੇ ਇਹ ਅੱਜ ਭੰਡਾਰੀ ਪੁਲ ਜਾਮ ਕੀਤਾ ਗਿਆ ਆ। ਉਹ ਇਹ ਕਾਰਨ ਹੈ ਕਿ ਓਮ ਪ੍ਰਕਾਸ਼ ਗੱਬਰ ਨੇ 27 ਤਰੀਕ ਵਾਲਾ ਦਿਨ ਲੋਕਾਂ ਨੂੰ ਵਰਗਲਾ ਕੇ ਪਾਵਨ ਵਾਲਮੀਕੀ ਤੀਰਥ ਦੀ ਪਵਿੱਤਰਤਾ ਨੂੰ ਭੰਗ ਕੀਤਾ। ਉੱਥੇ ਬੇਅਦਬੀ ਦੇ ਨਾਲ, ਹਥਿਆਰਾਂ ਦੇ ਨਾਲ ਝੰਡੇ ਦੀ ਜਿਹੜਾ ਝੰਡਾ ਚੜਾਇਆ, ਉਹ ਪੂਰਾ ਸਮਾਜ ਨਹੀਂ ਮੰਨਦਾ ਉਸ ਚੀਜ਼ ਨੂੰ। ਸਮਾਜ ਦੀ ਸਹਿਮਤੀ ਤੋਂ ਬਿਨਾਂ ਕੋਈ ਵੀ ਜਿਹੜਾ ਨਿਰਣੇ ਆ, ਉਹ ਸਾਡੇ ਸੰਗਠਨਾਂ ਨੂੰ ਨਹੀਂ ਮਨਜ਼ੂਰ। ਜੇਕਰ ਸੰਗਠਨਾਂ ਦੀ ਮਨਜ਼ੂਰੀ ਹੋਊਗੀ ਤੇ ਉੱਥੇ ਝੰਡਾ ਚੜੂਗਾ। ਅਸੀਂ ਪ੍ਰਸ਼ਾਸਨ ਕੋਲ ਇਹ ਮੰਗ ਕੀਤੀ ਆ, ਉਨੀ ਦੇਰ ਤੱਕ ਭੰਡਾਰੀ ਪੁਲ ਜਾਮ ਰਹੂਗਾ ਜਿੰਨੀ ਦੇਰ ਤੱਕ ਝੰਡਾ ਨਹੀਂ ਉਤਰੂਗਾ ਔਰ ਉਹਦੇ ਨਾਲ ਜਿਹੜੇ ਵਿਅਕਤੀਆਂ ਨੇ ਉੱਥੇ ਬੇਅਦਬੀ ਕੀਤੀ ਆ, ਉਹਨਾਂ ਤੇ ਪਰਚਾ ਨਹੀਂ ਹੋਊਗਾ, ਉਨੀ ਦੇਰ ਤੱਕ ਇਹ ਚੱਲਦਾ ਰਹੂਗਾ ਜੀ।
ਬੇਅਦਬੀ ਕਿਹਦੇ ਵੱਲੋਂ ਕੀਤੀ ਗਈ ਤੇ ਕਿਸ ਤਰ੍ਹਾਂ ਦੀ ਬੇਅਦਬੀ?
ਇਹ ਓਮ ਪ੍ਰਕਾਸ਼ ਗੱਬਰ ਦੇ ਨਾਲ ਸੇਵਕਨਾਥ ਹੈ ਇੱਕ ਬਾਬਾ, ਉਹਨੇ ਇਹ ਸਾਰੀ ਜਿਹੜੀ ਲੀਲਾ ਰਚੀ ਹੈ, ਉਹ ਸ਼ੜਯੰਤਰ ਰਚਿਆ। ਇਹਨਾਂ ਨੇ ਜਾਣ ਬੁੱਝ ਕੇ ਉੱਥੇ ਇਸ ਮੁੱਦੇ ਨੂੰ ਉਠਾ ਕੇ ਸ਼ਰਾਈਨ ਬੋਰਡ ਜਿਹੜਾ ਕਿ ਸਰਕਾਰੀ ਉੱਥੇ ਬਣਿਆ ਪਿਆ ਵਾ, ਜਿਹਦੇ ਚੇਅਰਮੈਨ ਮੁੱਖ ਮੰਤਰੀ ਆ, ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਹੈ, ਉਹਨੂੰ ਸ਼ਰਮ ਚਾਹੀਦੀ ਆ ਕਿ ਕਮ ਸੇ ਕਮ ਜਿੱਥੇ ਤੂੰ ਚੇਅਰਮੈਨ ਆ ਉੱਥੇ ਜਬਰਨ ਕੋਈ ਝੰਡਾ ਚੜਾ ਜੇ, ਜਬਰਨ ਕੋਈ ਬੇਅਦਬੀ ਕਰ ਜੇ, ਉਹ ਤੇ ਤੁਸੀਂ ਐਕਸ਼ਨ ਨਹੀਂ ਲੈ ਰਹੇ। ਇਹ ਫੇਲੀਅਰ ਹੈ ਸਰਕਾਰ। ਅਸੀਂ ਇਹੀ ਸਰਕਾਰ ਨੂੰ ਮੰਗ ਕਰਾਂਗੇ ਕਿ ਜਾਂ ਤੇ ਅਸਤੀਫਾ ਦੇ ਦਿਓ ਤੇ ਜਾਂ ਇਦਾਂ ਦੀਆਂ ਬੇਅਦਬੀਆਂ ਰੋਕੋ।
ਜਿਹੜਾ ਧਰਨਾ ਆ ਕਿੰਨੀ ਦੇਰ ਚੱਲੇਗਾ ਤੇ ਕਿੰਨੀਆਂ ਜਥੇਬੰਦੀਆਂ ਪਹੁੰਚ ਰਹੀਆਂ?
ਇਹ ਤਕਰੀਬਨ Punjab ਦੀਆਂ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ, ਉਹ ਸਾਰੀਆਂ ਨੂੰ ਇੱਥੇ ਸਹਿਮਤੀ ਆ, ਚਾਹੇ ਉਹ ਚਰੰਗਾ ਆ, ਚਾਹੇ ਉਹ ਅਸਮਾਨੀ ਆ, ਚਾਹੇ ਉਹ ਭਗਵਾਂ ਆ, ਚਾਹੇ ਉਹ ਲਾਲ ਆ, ਸਾਰਿਆਂ ਦਾ ਸਮਰਥਨ ਆ ਇਸ ਸੰਗਠਨ ਨੂੰ। ਔਰ ਇਹ ਧਰਨਾ ਉਦੋਂ ਤੱਕ ਚੱਲੂਗਾ ਜਦੋਂ ਤੱਕ ਸਾਡੇ ਬੁੱਧੀਜੀਵੀ ਫੈਸਲਾ ਨਹੀਂ ਲੈਣਗੇ ਕੋਈ।